ਸਤਿ ਸ਼੍ਰੀ ਅਕਾਲ ਜੀ। ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਨੂੰ ਇੱਕ ਵੱਡੀ ਰਾਹਤ ਮਿਲ ਚੁੱਕੀ ਹੈ। ਕਪੂਰਥਲਾ ਕੋਰਟ ਨੇ ਉਹਨਾਂ ਦੀ ਜ਼ਮਾਨਤ ਯਾਚਿਕਾ ਜਿਹੜੀ ਹੈ ਅਲਾਉਡ ਕਰ ਦਿੱਤੀ ਗਈ ਹੈ। ਕਪੂਰਥਲਾ ਕੋਰਟ ਦੇ ਵਿੱਚ ਪਿਛਲੇ ਕਾਫੀ ਦਿਨਾਂ ਦੇ ਵਿੱਚੋਂ ਕਸ਼ਮਕਸ਼ ਚੱਲ ਰਹੀ ਸੀ ਸੁਖਪਾਲ ਖਹਿਰਾ ਦੀ ਜਿਹੜੀ ਜ਼ਮਾਨਤ ਨੂੰ ਲੈ ਕੇ। ਕਾਂਗਰਸ ਵਿਧਾਇਕ ਜਿਹੜੇ ਸੀਗੇ ਭੁਲੱਥ ਤੋਂ, ਉਹਨਾਂ ਦੀ ਜਿਹੜੀ ਜ਼ਮਾਨਤ ਨੂੰ ਲੈ ਕੇ ਕਾਫੀ ਕਸ਼ਮਕਸ਼ ਸੀ ਔਰ ਰੋਜ਼ ਕਦੀ ਇੱਕ ਦਿਨ, ਕਦੀ ਦੋ ਦਿਨ, ਕਦੀ ਤਿੰਨ ਦਿਨ, ਨੌ ਤੋਂ ਲੈ ਕੇ ਤਰੀਕ ਗਿਆਰਾਂ ਗਈ, ਗਿਆਰਾਂ ਤੋਂ ਬਾਰਾਂ ਗਈ ਔਰ ਅੱਜ ਪੰਦਰਾਂ ਤਰੀਕ ਆਖਿਰ ਆਰਡਰ ਦਾ ਦਿਨ ਸੀਗਾ ਔਰ ਅੱਜ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਅਲਾਉਡ ਕਰ ਦਿੱਤੀ ਗਈ ਹੈ। ਕੀ ਸੀ ਇਹ ਸਾਰੇ ਤੱਥ, ਕਿੱਦਾਂ ਵਕੀਲਾਂ ਨੇ ਉੱਥੇ ਬਹਿਸ ਕੀਤੀ? ਮੇਰੇ ਨਾਲ ਸੁਖਪਾਲ ਖਹਿਰਾ ਜੀ ਦੇ ਵਕੀਲ ਸਾਹਿਬ ਨੇ ਰਜਤ ਢਿੱਲੋਂ, ਉਹਨਾਂ ਨੂੰ ਪੁੱਛਦੇ ਨੇ। ਰਜਤ ਜੀ, ਕਿੱਦਾਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਕਿੱਦਾਂ ਇਹ ਸਾਰੀ ਜ਼ਮਾਨਤ ਦਾ ਮਾਮਲਾ ਸੀਗਾ? ਬੜੀ ਕਸ਼ਮਕਸ਼ ਰਹੀ ਹੈਗੀ ਹੈ, ਥੋੜ੍ਹਾ ਦੱਸੋਗੇ ਵਿਸਤਾਰ ਨਾਲ?
ਜੀ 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 ਇਸ ਤਰ੍ਹਾਂ ਸੀਗਾ ਜੀ ਕਿ ਪਹਿਲਾਂ ਤਾਂ ਜਦੋਂ ਬੇਲ ਲਗਾਈ ਜੀ, ਬੇਲ ਲਗਾਉਣ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਦਾ ਰਿਕਾਰਡ ਲਈ ਜਦੋਂ ਮੰਗਵਾਇਆ ਗਿਆ ਜੱਜ ਸਾਹਿਬ ਤੋਂ, ਪੁਲਿਸ ਰਿਕਾਰਡ ਹੀ ਨਹੀਂ ਲੈ ਕੇ ਆ ਰਹੀ ਸੀ ਜੀ।
ਹੂੰ
ਪਹਿਲਾਂ ਤਾਂ ਜੀ ਐਵੇਂ ਹੀ ਕਹਿ ਜੀ ਕਿ ਅੱਜ ਯੂਪੀ ਗਏ ਜੀ ਕੁਝ ਇਨਕੁਆਇਰੀ ਕਰਨ ਜੀ, ਇਨਵੈਸਟੀਗੇਸ਼ਨ ਕਰਨ, ਤੇ ਫਿਰ ਉਸ ਤੋਂ ਬਾਅਦ ਇੱਕ ਹੋਰ ਤਰੀਕ ਜੀ ਮੰਗੀ ਗਈ।
ਹੂੰ
ਪੁਲਿਸ ਤਾਂ ਬਹੁਤ ਲੰਬਾ ਸਮਾਂ ਮੰਗ ਰਹੀ ਸੀ, ਪੁਲਿਸ ਕਹਿੰਦੀ ਸੀ ਹਫਤਾ ਦਸ ਦਿਨ ਹੋਰ ਦਿੱਤੇ ਜਾਣ ਜੀ। ਤੇ ਪਰ ਫਿਰ ਸਾਡੇ ਵੱਲੋਂ ਪ੍ਰੈਸ ਕੀਤਾ ਗਿਆ ਜੀ, ਉਹਨੂੰ ਪ੍ਰੈਸ ਕਰਕੇ ਅਸੀਂ ਜੀ ਰਿਕੁਐਸਟ ਕੀਤੀ ਗਈ ਜੀ ਕਿ ਫਾਈਲ ਤਾਂ ਇਹਨਾਂ ਕੋਲ ਹੀ ਹੈ, ਰਿਕਾਰਡ ਇਹਨਾਂ ਕੋਲ ਹੈ, ਜਾਣ ਬੁੱਝ ਕੇ ਡਿਲੇ ਕਰਨ ਲਈ ਜੀ ਕਿ ਸੁਖਪਾਲ ਖਹਿਰਾ ਸਾਹਿਬ ਨੂੰ ਉਹਦੇ ਅੰਦਰ ਜੇਲ੍ਹ ਦੇ ਅੰਦਰ ਹੋਰ ਥੋੜ੍ਹਾ ਸਮਾਂ ਰੱਖਣ ਲਈ ਇਹਨਾਂ ਨੇ ਇੱਦਾਂ ਦੇ ਟੈਕਟਿਕਸ ਜਿਹੜੇ ਨੇ ਵਰਤੇ ਨੇ ਜੀ।
ਹੂੰ ਹੂੰ
ਤੇ ਉਸ ਕਰਕੇ ਫਿਰ ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਇਹਨਾਂ ਨੂੰ ਦੋ ਚਾਰ ਦਿਨ ਦਿੱਤੇ ਵੀ ਨੇ ਜੀ।
ਹੂੰ
ਤੇ ਗਿਆਰਾਂ ਗਿਆਰਾਂ ਨੌ ਤੋਂ ਗਿਆਰਾਂ ਤਰੀਕ ਇਸੇ ਲਈ ਪਾਈ ਜੀ, ਤੇ ਗਿਆਰਾਂ ਨੂੰ ਵੀ ਨਹੀਂ ਰਿਕਾਰਡ ਲੈ ਕੇ ਆਏ ਜੀ, ਫਿਰ ਬਾਰਾਂ ਨੂੰ ਰਿਕਾਰਡ ਲੈ ਕੇ ਆਏ ਜੀ, ਬਹਿਸ ਹੋਈ ਜੀ, ਤੇ ਜੀ ਅੱਜ ਜੀ ਮਤਲਬ ਆਰਡਰ ਹੋ ਗਿਆ ਜੀ।
ਅੱਜ ਉਮੀਦ ਵੀ ਜਤਾਈ ਜਾ ਰਹੀ ਸੀ ਕਿ ਕੰਪਲੇਨੈਂਟ ਜਿਹੜਾ ਵਾ ਉਹ ਕੋਈ ਦਰਖਾਸਤ ਵੀ ਦੇ ਸਕਦਾ ਹੈ ਕਿ ਇਹ ਜਿਹੜੀ ਇਹ ਫੈਸਲਾ ਹੈਗਾ ਇਹ ਕਿਸੇ ਹੋਰ ਜੱਜ ਸਾਹਿਬ ਕੋਲ ਕਰਾਇਆ ਜਾਵੇ, ਇਹਨਾਂ ਤੋਂ ਨਾ ਕਰਾਇਆ ਜਾਵੇ। ਇੱਦਾਂ ਦੀ ਵੀ ਅਫਵਾਹਾਂ ਉੱਡ ਰਹੀਆਂ ਸੀਗੀਆਂ, ਪੁਲਿਸ ਕੋਈ ਨਵਾਂ ਕੋਈ ਹੱਥਕੰਡਾ ਅਪਣਾ ਸਕਦੀ ਆ ਸੁਖਪਾਲ ਖਹਿਰਾ ਜੀ ਨੂੰ ਅੰਦਰ ਰੱਖਣ ਵਾਸਤੇ, ਇੱਦਾਂ ਦਾ ਵੀ ਕੋਈ ਚਰਚਾ ਸੀਗੀ ਅੱਜ ਵੀ।
ਇਹ ਇਸ ਤਰ੍ਹਾਂ ਜੀ, ਇਹ ਵੀ ਇੱਕ ਡਿਲੇਇੰਗ ਟੈਕਟਿਕ ਹੈ ਜੀ, ਇੱਕ ਟਰਾਂਸਫਰ ਐਪਲੀਕੇਸ਼ਨ ਲਗਾਣੀ ਕਿ ਕੇਸ ਹੋਰ ਜੱਜ ਸਾਹਿਬ ਕੋਲ ਚੱਲ ਜਾਏ, ਹੋਰ ਉਹਦੇ ਨਾਲ ਪੰਜ ਸੱਤ ਦਿਨ ਖਰਾਬ ਹੋਣ ਕਿ ਦੂਸਰੇ ਜੱਜ ਸਾਹਿਬ। ਗੱਲ ਤਾਂ ਕੁਛ ਹੈ ਨਹੀਂ ਜੀ, ਟਰਾਂਸਫਰ ਵਾਲੀ ਐਪਲੀਕੇਸ਼ਨ ਦਾ ਕੋਈ ਨਾ ਕੋਈ ਰੀਜ਼ਨ ਨਹੀਂ ਜੀ। ਇਹ ਇੱਕ ਇਹਨਾਂ ਨੇ ਅਫਵਾਹ ਉਡਾਈ ਜਾਂ ਲਗਾਉਣ ਦੀ ਤਿਆਰੀ ਕੀਤੀ ਜੀ ਕਿ ਇੱਕ ਹੋਰ ਇਹਨੂੰ ਡਿਲੇ ਕੀਤਾ ਜਾਵੇ ਜੀ। ਬਸ ਅਲਟੀਮੇਟਲੀ ਏਮ ਇਹਨਾਂ ਦਾ ਇਹ ਸੀਗਾ ਜੀ ਕਿ ਖਹਿਰਾ ਸਾਹਿਬ ਕਿਸੇ ਤਰ੍ਹਾਂ ਅੰਦਰ ਹੀ ਰਹਿਣ।
ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਛੇ ਦੋ ਧਾਰਾ ਲੱਗੀਆਂ ਸੀਗੀਆਂ।
ਜੀ ਜੀ ਜੀ
ਔਰ ਕੀ ਮੰਨਦੇ ਹੋ ਕਿ ਇੰਨਾ ਸਮੇਂ ਜਿਹੜਾ ਵਾ ਅੱਜ ਤੱਕ ਕਦੀ ਇੱਦਾਂ ਦੇ ਕ੍ਰਿਮੀਨਲ ਕੇਸ ਦੇ ਵਿੱਚ ਤੁਸੀਂ ਕਦੀ ਇੱਦਾਂ ਦੇ ਕੇਸ 'ਤੇ ਡੀਲ ਕਰਦੇ ਰਹੇ ਹੋਵੋਗੇ, ਕੋਈ ਇਹੋ ਜਿਹਾ ਕ੍ਰਿਮੀਨਲ ਜਾਂ ਕੋਈ ਇਹੋ ਜਿਹਾ ਆਰੋਪੀ ਜਿਹੜਾ ਹੈਗਾ ਵਾ ਉਹਨੂੰ ਕਦੀ ਇੱਦਾਂ ਜੇਲ੍ਹ ਦੇ ਵਿੱਚ ਰੱਖਿਆ ਗਿਆ ਜਾਂ ਉਹਦੀਆਂ ਜ਼ਮਾਨਤਾਂ ਨੂੰ ਲੈ ਕੇ ਪੁਲਿਸ ਵੱਲੋਂ ਕਦੀ ਇੱਦਾਂ ਡਿਲੇ ਕੀਤੀ ਗਈ ਅੱਜ ਤੱਕ?
ਜੀ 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 ਡਿਲੇ ਦਾ ਇਹ ਜੀ, ਪਹਿਲੀ ਗੱਲ ਤਾਂ ਸਭ ਤੋਂ ਜਿਹੜੀ ਇੰਪੋਰਟੈਂਟ ਫੈਕਟ ਹੈ ਜਿਹੜਾ ਕਿ ਸਾਰਿਆਂ ਨੂੰ ਬਾਹਰ ਆ ਗਿਆ ਜੀ ਕਿ ਜਿਸ ਦਿਨ ਖਹਿਰਾ ਸਾਹਿਬ ਦੀ ਆਨਰੇਬਲ ਹਾਈ ਕੋਰਟ ਤੋਂ, ਮਾਨਯੋਗ Punjab and Haryana High Court Chandigarh ਤੋਂ ਆਰਡਰ ਹੋਏ ਨੇ ਜੀ, ਉਸੇ ਦਿਨ ਰਾਤ ਨੂੰ ਤਿੰਨ ਵਜੇ ਐਫ ਆਈ ਆਰ ਕੀਤੀ ਗਈ ਜੀ।
ਤਾਂ ਕਿ ਬਾਹਰ ਹੀ ਨਾ ਆਉਣ ਦੇਣ ਜੀ।
ਹੂੰ
ਫਿਰ ਉਸ ਤੋਂ ਬਾਅਦ ਕਦੀ ਰਿਕਾਰਡ ਨਹੀਂ ਆਇਆ ਜੀ, ਕਦੀ ਕੁਛ ਜੀ, ਕਦੀ ਕੁਛ। ਇਹ ਡਿਲੇ ਕਰਦੇ ਰਹੇ ਕਿ ਖਹਿਰਾ ਸਾਹਿਬ ਬਾਹਰ ਹੀ ਨਾ ਆ ਸਕਣ ਜੀ।
ਹੂੰ ਜਿੱਦਾਂ ਤੁਸੀਂ ਮੈਨੂੰ ਪਤਾ ਲੱਗਾ ਕਿ ਮਹਿਤਾਬ ਖਹਿਰਾ ਜੀ ਨੇ ਚੰਡੀਗੜ੍ਹ ਵੀ ਕੋਈ ਕੁਐਸ਼ਿੰਗ ਵਾਸਤੇ ਰੇਟ ਪਾਈ ਗਈ ਆ, ਉਹਦੇ ਕੀ ਸਟੇਟਸ ਹੈਗਾ ਕਿ ਉਹ ਕਿੱਥੇ ਤੱਕ ਪਹੁੰਚੀ ਹੈਗੀ ਆ?
ਰਿਟ ਰਿਟ ਪਾਈ ਜੀ। ਜੀ ਮਹਿਤਾਬ ਖਹਿਰਾ ਜੀ ਨੇ ਪਾਈ ਹੈ ਜੀ ਚੰਡੀਗੜ੍ਹ ਰਿਟ, ਠੀਕ ਹੈ ਜੀ। ਉਹਦੇ 'ਚ ਨੈਕਸਟ ਡੇਟ ਹੈਗੀ ਜੀ, ਅੱਜ ਦੀ ਡੇਟ ਹੈ ਸ਼ਾਇਦ ਉਹ 'ਚ ਵੀ, ਅਤੇ ਉਹਦੇ ਵਿੱਚ ਵੀ ਜੀ ਪੂਰੀ ਪੂਰੀ ਸਾਨੂੰ ਯਕੀਨ ਹੈ ਜੀ ਕਿ ਉੱਥੋਂ ਵੀ ਸਾਨੂੰ ਰਿਲੀਫ ਮਿਲੇਗਾ ਅਤੇ ਬਹੁਤ ਵਧੀਆ ਉੱਥੋਂ ਆਰਡਰ ਹੋਣਗੇ ਜੀ।
ਜੀ ਬਿਲਕੁਲ, ਹਾਈ ਕੋਰਟ ਨੇ ਵੀ ਜਿਹੜੇ ਆਰਡਰ ਕੀਤੇ ਸੀਗੇ ਉਹਦੇ ਵਿੱਚ ਵੀ ਕਾਫੀ ਵਧੀਆ ਕਮੈਂਟ ਕੀਤਾ ਸੀ, ਸੁਖਪਾਲ ਖਹਿਰਾ ਜੀ ਦੇ ਹੱਕ 'ਚ ਸੀਗਾ। ਔਰ ਹੁਣ ਜਿਹੜੇ ਕਿੱਦਾਂ ਬੇਲ ਕਿੰਨੇ ਦੀ ਅਲਾਊਡ ਹੋਈ, ਕੋਈ ਦੱਸੋਗੇ ਥੋੜ੍ਹਾ ਜਿਹਾ ਕਿੰਨੇ ਕੋਈ ਪੈਸੇ?
ਬੇਲ ਦੇ ਹਾਲੇ ਡਿਟੇਲ ਆਰਡਰ ਆਏ ਆਏ ਨਹੀਂ ਜੀ, ਉਹ ਆ ਜਾਣਗੇ। ਬੇਲ ਗ੍ਰਾਂਟ ਹੋ ਗਈ ਜੀ, ਬੇਲ ਅਲਾਊਡ ਹੋ ਗਈ ਜੀ, ਸੋ ਡਿਟੇਲ ਆਰਡਰ ਵੀ ਥੋੜ੍ਹੀ ਦੇਰ ਦੇ ਵਿੱਚ ਵਿੱਚ ਆ ਜਾਣਗੇ ਜੀ ਅਤੇ ਫਿਰ ਤੁਹਾਨੂੰ ਮੈਂ ਦੱਸ ਦਿੱਤਾ
ਕੁਛ ਕਹਿ ਰਹੇ ਨੇ ਕਿ ਲੱਖ ਰੁਪਏ ਦੇ ਕਰੀਬ ਦੇ ਜ਼ਮਾਨਤ ਰਾਸ਼ੀ ਜਿਹੜੀ ਜਮ੍ਹਾਂ ਕਰਾ ਕੇ ਫਿਰ ਉਹਦੇ ਅਲਾਊਡ ਕੀਤੀ ਗਈ।
ਜਾਏਗਾ ਜੀ। ਉਹਦੇ ਜੀ ਬੇਲ ਬੌਂਡ ਜਾਂ ਸ਼ੋਰਟੀ ਬੌਂਡ ਜਿਹੜੇ ਨੇ ਜੀ, ਉਹ ਇੱਕ ਲੱਖ ਰੁਪਏ ਦੇ ਜਿਹੜੇ ਨੇ ਜੀ, ਉਹ ਮੰਗੇ ਜੀ ਜੱਜ ਸਾਹਿਬ ਜੀ।
ਤੇ ਸੁਖਪਾਲ ਖਹਿਰਾ ਜੀ ਬੌਂਡ ਭਰਨ ਤੋਂ ਬਾਅਦ ਕਿੰਨੇ ਚਿਰ 'ਚ ਹੁਣ ਜੇਲ੍ਹ ਤੋਂ ਬਾਹਰ ਆ ਜਾਣਗੇ, ਨਾਭਾ ਜੇਲ੍ਹ ਤੋਂ? ਇੱਥੋਂ ਹੀ ਫੈਕਸ ਹੋਏਗੀ ਕਿ ਅੱਜ ਹੀ ਆ ਜਾਣਗੇ, ਕੱਲ੍ਹ ਤੱਕ ਆਉਣਗੇ?
ਕੋਸ਼ਿਸ਼ ਹੈ ਕੋਸ਼ਿਸ਼ ਹੈ ਜੀ ਕਿ ਅੱਜ ਹੀ ਪੂਰੇ ਹੰਡਰਡ ਪਰਸੈਂਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਅੱਜ ਹੀ ਉਹਨਾਂ ਨੂੰ ਬਾਹਰ ਲਿਆਂਦਾ ਜਾਵੇ, ਅੱਜ ਦੇ ਅੱਜ ਹੀ।
ਜੀ ਬਿਲਕੁਲ, ਸੁਖਪਾਲ ਖਹਿਰਾ ਜੀ ਅੱਜ ਜਿਹੜੇ ਨੇ ਆਪਣੇ ਘਰ ਭੁਲੱਥ ਵਿੱਚ ਆਉਣ ਦੀ ਉਮੀਦ ਪੂਰੀ ਜਤਾਈ ਜਾ ਰਹੀ ਹੈ ਔਰ ਬੇਲ ਬੌਂਡ ਜਿਹੜੇ ਨੇ ਅੱਜ ਭਰੇ ਜਾਣਗੇ ਔਰ ਭਰੇ ਜਾਣ ਤੋਂ ਬਾਅਦ ਉਹਨਾਂ ਦੀ ਜਿਹੜੇ ਰਿਲੀਜ਼ ਆਰਡਰ ਨੇ ਉਹ ਇੱਥੋਂ ਕੋਰਟ ਦੇ ਵਿੱਚੋਂ ਜਾਰੀ ਹੋਣਗੇ ਔਰ ਸੁਖਪਾਲ ਖਹਿਰਾ ਜੀ ਨਾਭਾ ਜੇਲ੍ਹ ਚੋਂ ਬਾਹਰ ਆ ਜਾਣਗੇ। ਇੱਕ ਵੱਡੀ ਰਾਹਤ ਆ ਕਾਂਗਰਸ ਵਾਸਤੇ ਜਾਂ ਕਾਂਗਰਸ ਵਿਧਾਇਕਾਂ ਵਾਸਤੇ, ਕਾਂਗਰਸ ਪਾਰਟੀ ਵਾਸਤੇ ਔਰ ਭੁਲੱਥ ਦੇ ਲੋਕਾਂ ਵਾਸਤੇ ਕਿ ਸੁਖਪਾਲ ਖਹਿਰਾ ਜੋ ਕਾਂਗਰਸ ਵਿਧਾਇਕ ਨੇ ਉਹਨਾਂ ਦੀ ਜ਼ਮਾਨਤ ਯਾਚਿਕਾ ਜਿਹੜੀ ਅਲਾਊਡ ਹੋ ਗਈ ਆ ਔਰ ਅੱਜ ਉਹ ਆਪਣੇ ਏਰੀਏ ਦੇ ਵਿੱਚ ਭੁਲੱਥ ਦੇ ਵਿੱਚ ਵਾਪਸ ਪਰਤ ਆਉਣਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।